ਸੋ ਸਾਰਿਆਂ ਦਾ ਹੀ ਪਿੰਡ ਹੈ, ਸਾਰੇ ਕਹਿ ਸਕਦੇ ਆ ਸਾਡਾ ਪਿੰਡ। ਸੋ ਸਭ ਤੋਂ ਪਹਿਲਾਂ ਇਹ ਆਪਾਂ ਲੋਹੇ ਦੇ ਗਾਡਰ ਦੀ ਗੇਮ ਕਰਾਂਗੇ। ਇਹ ਹੈ ਪੰਜਾਬ ਦਾ ਪੁਰਾਣਾ ਵਿਰਸਾ, ਬਾਜੀਗਰਾਂ ਦੀ ਬਾਜੀ, ਜੋ ਪੁਰਾਣੇ ਸਮਿਆਂ 'ਚ ਪਿੰਡਾਂ ਦੀਆਂ ਸੱਥਾਂ 'ਚ ਬਾਜੀਆਂ ਪੈਂਦੀਆਂ ਸੀ। ਹੁਣ ਇਹ ਆਪਾਂ ਗਾਡਰ ਦੀ ਗੇਮ ਕਰਾਂਗੇ, ਦੰਦਾਂ ਨਾਲ ਫੜ ਕੇ ਬੈਕ ਸਾਈਡ ਸੁੱਟਣਾ ਹੈ। ਸੋ ਕੋਈ ਹੱਥ ਨਹੀਂ ਲਾਉਣਾ। ਸੋ ਇਹ ਸਰੀਰਾਂ ਦੀ ਮਿਹਨਤ ਪ੍ਰੈਕਟਿਸ ਹੈ, ਹੋਰ ਕੋਈ ਜਾਦੂ ਮੰਤਰ ਨਹੀਂ। ਲੋ ਜ਼ੋਰਦਾਰ ਤਾੜੀਆਂ ਲਾ ਦਿਓ। ਲੋ ਗਾਡਰ ਦੀ ਗੇਮ ਆ ਗਈ।
ਉਹ ਬੱਲੇ ਸ਼ਰਾ।
ਹਾਂ ਬਈ, ਸੋ ਹੁਣ ਆਹ ਲਾਠੀਆਂ ਦੀ ਗੇਮ ਹੈ ਜੀ, ਪੈਰਾਂ ਕੰਨੀ ਦੀ ਪਾ ਕੇ ਗਲ ਕੰਨੀ ਕੱਢਣੀ ਹੈ। ਸੋ ਲਾਠੀਆਂ ਦੀ ਗੇਮ। ਹਾਂ ਜੀ, ਆ ਜਾਓ। ਸੋ ਬਾਜੀ ਦਾ ਸੋ ਹੁਣੇ ਹੀ ਸ਼ੁਰੂ ਹੋਇਆ, ਸੋ ਬਾਅਦ ਦੇ ਵਿੱਚ ਆਪਾਂ ਫਿਰ ਮੰਜੇ ਪੌੜੀ ਵਾਲੀ ਛਾਲ ਵੀ ਲਾਵਾਂਗੇ। ਈਸਰ ਸਿੰਘ ਪਹਿਲਵਾਨ ਉਹ ਤੇ ਲਾਠੀਆਂ ਦੀ ਗੇਮ ਕਰ ਰਹੇ। ਵੱਡੇ ਆਉਂਦਾ ਹਰਵਾ। ਹਾਂ, ਆ ਬੱਲੇ ਬੱਲੇ ਈਸਰ ਸਿੰਘ ਪਹਿਲਵਾਨ,
ਅੰਬੂ ਘੱਲ ਕਲਾਂ ਆਪਣਾ ਵੀਰ, ਸਤਿ ਸ਼੍ਰੀ ਅਕਾਲ ਵੀਰੇ।
ਬੱਲੇ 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 ਬੱਲੇ। ਗੋਪੀ ਏ, ਵਾਹ ਬਈ ਵਾਹ, ਕਿਆ ਬਾਤ ਹੈ। ਇਹ ਹੈ ਈਸਰ ਸਿੰਘ ਜੀ ਪਹਿਲਵਾਨ। ਲਓ ਜੀ,
ਪਤਾ ਨਹੀਂ ਮੈਨੂੰ, ਉਹ ਤਾਂ ਤੁਹਾਨੂੰ ਲੱਭਦੀ ਸੀਗੀ।
ਹਾਂ ਜੀ, ਆਹ ਸਰੀਆ ਜੀ ਲੋਹੇ ਦਾ।
ਲੋ ਝੂਟੇ
ਜਿਹਦੇ ਉਹ ਬਾ- ਉਹਦੇ ਬਾਹਰਲੇ ਪਾਸੇ ਗਈਆਂ ਉਹ।
ਸੋ ਲੋਹੇ ਦੇ ਸਰੀਏ ਨੂੰ ਆਪਾਂ ਹੁਣ ਗਲਾਂ ਤੇ ਰੱਖ ਕੇ ਦੂਹਰਾ ਕਰਾਂਗੇ। ਕੋਈ ਕੱਪੜਾ, ਕੋਈ ਟਾਕੀ ਨਹੀਂ ਰੱਖਣੀ। ਸੋ ਇਹ ਕੋਈ ਜਾਦੂ ਮੰਤਰ ਨਹੀਂ, ਮੈਂ ਪਹਿਲਾਂ ਦੱਸਿਆ ਵੀ ਪਿੰਡਾਂ 'ਚ ਬਾਜ਼ੀਆਂ ਪੈਂਦੀਆਂ ਹੁੰਦੀਆਂ।
ਆ ਬੋਲੀ।
ਹਾਂਜੀ, ਸੋ ਪਹਿਲਾਂ ਬੁੜੀਆਂ ਹੀ ਕੱਪੜੇ ਸੀਂਦੀਆਂ ਸੀ ਤੇ ਅੱਜ ਕੱਲ ਮੁੰਡੇ ਵੀ ਕੱਪੜੇ ਸੀਣ ਲੱਗ ਪਏ। ਕੰਘੇ ਕੈਂਚੀ ਨਾਲ ਚੱਲਦਾ ਸੀ ਕੰਮ ਵਧੀਆ ਤੇ ਮੁੰਡੇ ਨਾਈਆਂ ਦੇ ਰੱਖਣ ਮਸ਼ੀਨ ਲੱਗ ਪਏ। ਟੌਰ ਚੰਗੀ ਤੇ ਗੱਡੀ ਦੀ ਲੈਣ ਵਧੀਆ, ਮੁੰਡੇ ਜੱਟਾਂ ਦੇ ਵੇਚਣ ਜ਼ਮੀਨ ਲੱਗ ਪਏ। ਮੱਖਣ ਬਰਾੜਾ ਸ਼ਰਾਬ ਉਦੋਂ ਦੀ ਮਹਿੰਗੀ ਹੋ ਗਈ ਤੇ ਮੁੰਡੇ ਖੁੰਡੇ ਜਦੋਂ ਦੇ ਪੀਣ ਲੱਗ ਪਏ। ਲਓ ਜ਼ੋਰਦਾਰ ਤਾੜੀਆਂ ਲਾ ਦਿਓ। ਹਾਂਜੀ, ਇੱਧਰ ਕਰੋ ਭਾਜੀ,
ਉਹ ਬੱਲੇ ਸ਼ਰਾ, ਉਹ ਬੱਲੇ, ਸਵਾਦ ਕੀਤਾ ਏ ਬਈ। ਉਹ ਵਾਹ ਸ਼ਰਾ,
ਬਸ ਨਹੀਂ ਕਰਨਾ, ਸਰਲਾ ਸਰਲਾ।
ਬੱਲੇ ਬੱਲੇ ਸ਼ਰਾ, ਬੱਲੇ ਬੱਲੇ ਬੱਲੇ, ਬਹੁਤ ਵਧੀਆ ਬਹੁਤ ਵਧੀਆ, ਸ਼ਾਬਾਸ਼। ਮਾੜਾ ਜਿਹਾ ਮੈਸੇਜ ਦੇ ਦਿਓ ਅੱਜ ਦੇ ਮੁੰਡਿਆਂ ਨੂੰ, ਨਸ਼ੇ ਨੂੰ ਜਿਹੜੇ ਖਾਂਦੇ ਆ ਉਹਨੂੰ ਦੱਸ ਦਿਓ ਮਾੜਾ ਜਿਹਾ ਵਿੱਚ
ਹਾਂਜੀ ਹਾਂ,
ਮੈਸੇਜ ਦੇ ਦਿਓ ਨੌਜਵਾਨ ਮੁੰਡਿਆਂ ਨੂੰ।
ਹਾਂਜੀ। ਸੋ ਇਹ ਸਾਡੇ ਬਾਜੀਗਰ ਬਰਾਦਰੀ ਹੈ, ਕਿਉਂਕਿ ਬਾਜੀਗਰ ਸੋ ਹੈ। ਸੋ ਮੈਂ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੇ ਨਸ਼ੇ ਕਰਦੇ ਨੇ, ਉਹਨਾਂ ਨੂੰ ਇੱਕ ਮੈਸੇਜ ਹੈ। ਸੋ ਇਹ ਜਵਾਨਾਂ ਨੂੰ ਦੇਖ ਕੇ ਹੀ ਮੈਸੇਜ ਹੈ ਕਿ ਜੋ ਨਸ਼ੇ ਕਰਦੇ ਆ ਵੀਰੋ, ਇਹ ਜ਼ਿੰਦਗੀ ਨਾਲ ਸਰੀਕਾ ਕਰਨ ਦੇ ਬਰਾਬਰ ਹੈ। ਸੋ ਨਸ਼ਾ ਬਹੁਤ ਬੁਰੀ ਚੀਜ਼ ਹੈ, ਕਿਉਂਕਿ ਇਹ ਜ਼ਿੰਦਗੀ ਆ ਜਿਹੜੀ ਵਾਰ-ਵਾਰ ਨਹੀਂ ਮਿਲਣੀ।
Very good,
ਸੋ ਇਹ ਖਿਡਾਰੀ ਹੁਣ ਭਾਜ ਤੇ ਚੱਲਿਆ ਜੀ। ਸੋ ਫੱਟੇ ਤੇ ਪੈਰ ਮਾਰ ਕੇ ਮੰਜੇ ਤੇ ਮੰਜਾ ਪੌੜੀ ਪਾਸ ਕਰਨਾ।
ਵਾਹ ਜੀ ਵਾਹ ਜੀ ਵਾਹ।
ਸੋ ਨਸ਼ੇ ਵਿੱਚ ਪੈ ਕੇ ਜਿਨ੍ਹਾਂ ਇੱਜ਼ਤਾਂ ਨੇ ਰੋਲੀਆਂ, ਮੰਜੇ ਤੋਂ ਨਾ ਉੱਠੇ ਜਿਹੜਾ ਖਾਧੇ ਬਿਨਾਂ ਗੋਲੀਆਂ, ਛੱਡ ਕੇ ਖੁਰਾਕ ਜਿਹੜਾ ਨਸ਼ੇ ਮੂੰਹ ਨੂੰ ਲਾਊਗਾ, ਤੇ ਉਹ ਮੁੰਡਾ ਦੱਸੋ ਭਲਾ ਬਾਜੀ ਕਿਵੇਂ ਪਾਊਗਾ।
ਉਹ ਬੱਲੇ ਸ਼ਰਾ, ਵਾਹ ਜੀ ਵਾਹ,
ਸੋ ਜ਼ੋਰਦਾਰ ਤਾੜੀਆਂ ਲਾ ਦਿਓ।
ਬਿਲਕੁਲ ਸਹੀ ਕੀਤੀ। ਹਰ ਕੋਈ ਸੰਦੀਪ ਲੱਲੀਆਂ ਨਹੀਂ ਬਣਨਾ ਕਬੱਡੀ 'ਚ।
Thank you. ਹਾਂਜੀ, ਸੋ ਉਹਨੇ ਫਿਰ ਚੱਕਰ ਲਾਉਣਾ, ਤੁਸੀਂ ਸਾਰਿਆਂ ਨੇ ਮਾਰ ਕਰਕੇ ਜਾਣਾ। ਸੋ ਡੈਰੀ ਤੇ ਸਾਰਿਆਂ ਨੇ ਲਿਖਣਾ ਜੀ।
ਉਹ ਬੱਲੇ ਉਹ ਸ਼ਰਾ, ਉਹ ਬੱਲੇ, ਵੈਰੀ ਗੁੱਡ, ਬਹੁਤ ਵਧੀਆ। ਅੱਜ ਬਾਜੀ ਦੇਖੀ ਬਈ ਸ਼ਰਾ, ਬਹੁਤ ਚਿਰ ਬਾਅਦ ਸਵਾਦ ਆ ਗਿਆ ਬਈ, ਬਹੁਤ ਵਧੀਆ।
ਸੋ thank you, ਮਿਹਰਬਾਨੀ ਜੀ।
ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ। ਬਈ ਬਾਜੀ ਕਿੱਦਾਂ ਲੱਗਾ ਬਾਜੀ? ਬਹੁਤ ਚਿਰ ਬਾਅਦ ਦੇਖਿਆ ਅੱਜ, ਸਵਾਦ ਆ ਗਿਆ ਬਈ ਗੱਲ ਵਾਲਾ। ਸੋ thank you ਸਾਰਿਆਂ ਦਾ। ਇਹ ਸੀ ਬਾਜੀ, ਹੁਣ ਤੁਹਾਨੂੰ ਅੱਧੇ ਘੰਟੇ ਬਾਅਦ ਫਿਰ ਲਾਈਵ ਦਿਖਾਉਂਦੇ ਆ। Thank you ਸਾਰੇ ਜਿੰਨੇ ਵੀਰ ਜੁੜੇ ਆ, ਸਾਰੇ ਵੀਰਾਂ ਦਾ ਧੰਨਵਾਦ। Love you all.